ਠੀਕ ਆ, ਦੇਖੋ ਜੀ।
ਇਹ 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 ਜਿਹੜਾ ਹੁਣ ਆਹ ਦੇਖੋ, ਡੱਬਿਆਂ ਦੇ ਤੁਸੀਂ ਕੋਲ ਨਾ ਜਾਓ, ਇਹ ਇੱਥੇ ਸਪਲਾਈ ਵੀ ਹੋ ਸਕਦੀ ਹੈ ਮਾੜੀ ਮੋਟੀ ਲੀਕੇਜ ਕਰੰਟ ਵੀ, ਕਿਉਂਕਿ ਜੋੜ ਜੋੜ ਨੰਗੇ ਬਹੁਤ ਆ। ਆਹ ਪਾਣੀ ਪਿਆ ਮੀਟਰ ਦੇ ਡੱਬੇ ਦੇ ਵਿੱਚ, ਖੁੱਲ੍ਹੇ ਛੱਡੇ ਹੋਏ ਆ, ਖੁੱਲ੍ਹਾ ਤੁਹਾਨੂੰ ਮੈਂ ਪਹਿਲਾਂ ਵੀ ਦਿਖਾ ਦਿੱਤਾ ਸੀਗਾ। ਚਲੋ, ਤੇ ਮੇਰੇ ਕਹਿਣ ਦਾ ਮਤਲਬ ਕਿ <clears throat> ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦਾ ਸਾਰੇ ਪੰਜਾਬੀਆਂ ਨੂੰ, ਆਪਣੇ ਪੰਜਾਬ ਦੇ ਜਿੰਨੇ ਵੀ ਲੋਕ ਨੇ ਸਾਰਿਆਂ ਨੂੰ ਮੈਂ ਇਹ ਇੱਕ ਬੇਨਤੀ ਕਰਨਾ ਚਾਹੁੰਦਾ, ਤੁਹਾਡੇ ਘਰੇ ਕੋਈ ਵੀ ਮੀਟਰ ਰੀਡਿੰਗ ਵਾਲਾ ਜਾਂ ਰੀਡਿੰਗ ਕਰਕੇ ਬਾਹਰ ਤਾਂ ਲਾ ਤੇ ਉਹ ਇਹਨਾਂ ਨੇ ਹੁਣ, ਤੇ ਬਾਹਰੋਂ ਤੁਸੀਂ ਉਹ ਰੀਡਿੰਗ ਲੈ ਕੇ ਚੱਲ ਜਾਂਦੇ ਆ ਤਾਂ ਢੱਕਣ ਦਾ ਨਟ ਜਿਹਾ ਖੁੱਲ੍ਹਾ ਛੱਡ ਜਾਂਦੇ ਆ। ਜਦੋਂ ਢੱਕਣ ਦਾ ਨਟ ਖੁੱਲ੍ਹਾ ਛੱਡਦਾ, ਮੀਟਰ 'ਚ ਪੈਂਦਾ ਪਾਣੀ, ਪਾਣੀ ਪੀਣ ਨਾਲ ਕੀ ਹੁੰਦਾ, ਮੀਟਰ ਜਾਂਦਾ ਸੜ। ਜਦੋਂ ਮੀਟਰ ਜਾਂਦਾ ਸੜ, ਤੁਸੀਂ ਜਾਂਦੇ ਆ ਕੰਪਲੇਂਟ ਲੈ ਕੇ ਕੋਈ ਅਸੀਂ ਮੀਟਰ ਲਵਾਉਣਾ ਵਾ, ਤੇ ਮੀਟਰ ਵਾਲੇ ਕੀ ਕਹਿੰਦੇ ਕਿ ਤੁਹਾਡੇ ਸਮਾਰਟ ਮੀਟਰ ਹੀ ਲੱਗਣਾ। ਫਿਰ ਹੁਣ ਦੇ ਜਿੰਨੇ ਵੀ ਮੀਟਰ ਚੱਲਣਗੇ ਉਸ ਉੱਥੇ ਉਹਦੀ ਜਗ੍ਹਾ 'ਤੇ ਸਮਾਰਟ ਮੀਟਰ ਹੀ ਲੱਗਦੇ ਆ। ਤੇ ਹੁਣ ਤੁਸੀਂ ਇਹ ਸੋਚੋ, ਤੁਸੀਂ ਸਮਾਰਟ ਮੀਟਰ ਲਵਾਉਣਾ ਕਿ ਇਹਨਾਂ ਨੂੰ ਬਚਾਉਣਾ? ਕਮ ਸੇ ਕਮ ਕੋਈ ਵੀ ਕਾਈ ਕੋਈ ਕੋਈ ਵੀ ਬਿੱਕਰ ਸਾਹਿਬ, ਮੇਰੇ ਕਹਿਣ ਦਾ ਮਤਲਬ ਕੋਈ ਵੀ ਇਨਸਾਨ ਆਉਂਦਾ ਜਿਹੜਾ ਮੀਟਰ ਚੈੱਕ ਕਰਨ ਆਉਂਦਾ, ਤੁਸੀਂ ਉਹਨਾਂ ਨੂੰ ਕਿਹਾ ਕਰੋ ਕਿ ਬਾਈ ਢੱਕਣ ਚੰਗੀ ਤਰ੍ਹਾਂ ਲਾ ਕੇ ਜਾ, ਇੱਥੇ ਮੀਂਹ ਵੀ ਆਉਂਦਾ।
ਸਮਾਰਟ ਮੀਟਰ ਨਟ ਖੁੱਲ੍ਹੇ ਨੇ, ਕਹਿਣ ਤੋਂ ਭਾਵ ਸਿੰਘ ਸਾਹਿਬ ਉਹਨਾਂ ਦਾ ਜਿਵੇਂ ਕਿ ਆਹ ਨਟ ਖੁੱਲ੍ਹੇ ਨੇ, ਐਵੇਂ ਖੁੱਲ੍ਹੇ ਨਟ ਛੱਡ ਕੇ ਨਾ ਜਾਣ ਨਹੀਂ ਜਾਣੇ ਚਾਹੀਦੇ।
ਹਾਂ, ਇੱਦਾਂ ਖੁੱਲ੍ਹੇ ਛੱਡ ਕੇ ਨਟ ਨਹੀਂ ਜਾਣਾ ਚਾਹੀਦਾ ਹੈਗਾ, ਕਿਉਂਕਿ ਖੁੱਲ੍ਹੇ ਛੱਡ ਕੇ ਜਾਣ ਬੁੱਝ ਕੇ ਜਾਂਦੇ ਆ, ਕਿਉਂਕਿ ਇਹ ਪ੍ਰਾਈਵੇਟ ਕੰਪਨੀਆਂ ਦੇ ਬੰਦੇ ਹੁੰਦੇ ਆ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦਾ, ਰੱਬ ਨਹੀਂ ਕਰੇ, ਮੈਂ ਨਹੀਂ ਚਾਹੁੰਦਾ ਕਿ ਕਿਸੇ ਦਾ ਮੈਂ ਮਾੜਾ ਸੋਚਾਂ, ਪਰ ਮੈਂ ਇੱਕ ਮੀਟਰ ਨਹੀਂ, ਮੈਂ ਹਜ਼ਾਰਾਂ ਮੀਟਰ ਦੇਖ ਚੁੱਕਾ ਜਿਹੜੇ ਖੁੱਲ੍ਹੇ ਛੱਡ ਕੇ ਜਾਂਦੇ ਆ।
ਮੈਂ ਤੁਹਾਨੂੰ ਤੁਹਾਨੂੰ ਫਿਰ ਇੱਕ ਵਾਰ ਦੁਬਾਰਾ ਤੋਂ ਕੁਐਸਚਨ ਕਰਨ ਲੱਗਾ, ਮੈਂ ਤੁਹਾਨੂੰ ਦੁਬਾਰਾ ਤੋਂ ਕੁਐਸਚਨ ਕਰਨ ਲੱਗਾ ਇੱਕ ਵੀ ਆਹ ਜਿਹੜੇ ਜੋ ਨਟ ਖੁੱਲ੍ਹੇ ਛੱਡੇ ਹੋਏ ਆ ਮੀਟਰ ਦੇ, ਇਹਦਾ ਨਟ ਖੁੱਲ੍ਹੇ ਛੱਡਣ ਦਾ ਕੀ ਕਾਰਨ ਹੈ?
ਹਾਂਜੀ,
ਜਦ ਕਿ ਪਹਿਲਾਂ ਨਟ ਆਲਰੇਡੀ ਲੱਗੇ ਹੁੰਦੇ ਆ, ਬਾਅਦ ਚ ਬਿਜਲੀ ਮਹਿਕਮੇ ਵਾਲੇ ਆਉਂਦੇ ਰੀਡਿੰਗ ਲੈਣ, ਉਹ ਨਟ ਖੁੱਲ੍ਹੇ ਛੱਡ ਜਾਂਦੇ। ਇਹ ਇਹਦਾ ਇਹਦੇ ਬਾਰੇ ਤੁਸੀਂ ਆਪਣੀ ਚਾਨਣਾ ਪਾਓ ਸਿੰਘ ਸਾਹਿਬ।
ਆ ਜਾਓ, ਮੈਂ ਤੁਹਾਨੂੰ ਚਾਨਣਾ ਪਾ ਦਿੰਦਾ। ਇਹ ਨਟ ਖੁੱਲ੍ਹੇ ਹੋਣ ਦਾ ਕਾਰਨ ਕੀ ਹੈ ਕਿ ਪੰਜਾਬ ਸਰਕਾਰ ਦੀ ਨਾਕਾਮੀ ਨਹੀਂ ਹੈਗੀ ਇਹ। ਇਹ ਜਿਹੜੇ ਪ੍ਰਾਈਵੇਟ ਕੰਮਾਂ ਵਾਲੇ ਰੱਖੇ ਹੋ ਆ ਗਏ, ਇਹ ਇਹਨਾਂ ਨੂੰ ਮੇਰੇ ਸੋਚ ਮੁਤਾਬਕ, ਮੈਂ ਕੁਛ ਲੋਕਾਂ ਦੀ ਸੋਚ ਵੀ ਲਈ ਸੀਗੀ, ਉਹਦੇ ਮੁਤਾਬਕ ਇਹੀ ਆ ਕਿ ਇਹ ਖੁੱਲ੍ਹੇ ਛੱਡਣ ਦਾ ਕਾਰਨ ਕੀ ਆ, ਖੁੱਲ੍ਹੇ ਛੱਡਾਂਗੇ ਪਾਣੀ ਪਊਗਾ, ਸੜੂਗੇ, ਤੇ ਸਮਾਰਟ ਮੀਟਰ ਲਗਾਵਾਂਗੇ, ਜਿਹੜੇ ਚਿੱਪ ਵਾਲੇ ਮੀਟਰ ਹੁੰਦੇ ਆ। ਤੁਸੀਂ ਮੰਨਦੇ ਆ ਇਹ ਚੀਜ਼ ਨੂੰ? ਚਿੱਪ ਵਾਲੇ ਮੀਟਰ ਲਾ ਕੇ ਜਾਣੇ ਉਹਨਾਂ ਨੇ। ਤੇ ਮਸਲਾ ਕੀ ਆ ਕਿ ਚਿੱਪ ਵਾਲੇ ਮੀਟਰ ਹੁਣ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਵਿੱਚ ਬਹੁਤ ਘੱਟ ਲੋਕ ਲਵਾਉਣਾ ਚਾਹੁੰਦੇ, ਲਾਉਣਾ ਨਹੀਂ ਚਾਹੁੰਦੇ, ਕਿਉਂਕਿ ਇਹਦੇ ਵਿੱਚ ਇਹ ਹੁੰਦਾ ਕਿ ਤੁਸੀਂ ਜਿੰਨੇ ਚਿਰ ਰੀਚਾਰਜ ਕਰਾ ਲਿਆ ਤੁਹਾਡਾ ਓਨਾ ਚਿਰ ਚੱਲ ਗਿਆ, ਉਸ ਤੋਂ ਬਾਅਦ ਤੁਹਾਡਾ ਚੱਲਣਾ ਨਹੀਂ, ਮੀਟਰ ਤੁਹਾਡਾ ਬੰਦ ਆ, ਤੁਹਾਡੀ ਪਾਵਰ ਬੰਦ ਆ। ਤੁਹਾਨੂੰ ਫਰੀਡਮ ਕਾਹਦੀ ਹੋਈ? ਆਜ਼ਾਦੀ ਕਿਸ ਚੀਜ਼ ਦੀ ਹੋਈ? ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਰਹਿਣ ਦੀ ਆਜ਼ਾਦੀ ਕਿਸ ਤਰ੍ਹਾਂ ਦੀ ਹੋਈ ਆ? ਸੋ ਗੱਲ ਇਹ ਆ ਕਿ ਆਪਾਂ ਲੋਕ ਆਜ਼ਾਦ ਲੋਕ ਆ, ਤੇ ਤੁਸੀਂ ਆਉਂਦੇ ਜਾਂਦਿਆਂ ਨੂੰ ਦੇਖਿਆ ਕਰੋ ਕਿ ਜਿਹੜਾ ਬੰਦਾ ਮੀਟਰ ਖੁੱਲ੍ਹਾ ਛੱਡ ਕੇ ਜਾਂਦਾ ਜਾਂ ਇੱਧਰੋਂ ਇੱਦਾਂ ਦੇਖੋ ਕਿੱਦਾਂ ਖਿਲਾਰਾ ਪਾਇਆ ਪਿਆ ਹੈਂ, ਆਹ ਬਿਜਲੀ ਦੀਆਂ ਤਾਰਾਂ ਜੋੜ ਦੇਖੋ, ਆਹ ਨੰਗੇ ਜੋੜ ਆ ਹੈਂ। ਇੱਥੇ ਕੋਈ, ਤੁਹਾਡਾ ਕੀ ਖਿਆਲ ਹੈ, ਇੱਥੇ ਕੋਈ ਜਾਨਵਰ ਵੀ ਨਹੀਂ ਆ ਸਕਦਾ? ਗਾਂ ਮੱਝ ਆ ਜਾਂਦੀ, ਘੁੰਮਦੀ ਫਿਰਦੀ, ਘਾਹ ਚਰਦੀ, ਉਹ ਨਾਲ ਲੱਗ ਗਈ ਤੇ ਜੁੜ ਕੇ ਮਰ ਸਕਦੀ ਆ। ਉੱਦਾਂ ਕਹਿੰਦੇ ਮੇਰਾ ਭਾਰਤ ਮਹਾਨ ਆ। ਕਾਹਦਾ ਭਾਰਤ ਮਹਾਨ ਆ?
ਸੇਫਟੀ ਦੇ ਨਾਂ ਤੇ ਸਾਰਾ ਤੁਸੀਂ ਖਾ ਗਏ, ਪੂਰੇ ਦੇਸ਼ ਨੂੰ ਖਾ ਗਏ ਆ। ਕਾਹਦੀ ਸੇਫਟੀ ਆ, ਕਾਹਦਾ ਕੀ ਆ? ਕਿਸੇ ਸੇਫਟੀ ਹੈਗੀ? ਕੋਈ ਬੰਦਾ ਮਰ ਜਾਂਦਾ, ਹਸਪੀਟਲ ਜਾਂਦੇ, ਹਸਪੀਟਲ ਚੋਰ ਬੈਠੇ ਆ, ਮਰੇ ਬੰਦੇ ਨੂੰ ਆਕਸੀਜਨ ਲਾ ਕੇ ਲੱਖਾਂ ਰੁਪਈਆ ਕਢਾ ਲੈਂਦੇ ਆ। ਕਾਹਦੇ ਲੋਕੀ ਕਰਜ਼ਾਈ ਹੋ ਜਾਂਦੇ ਆ। ਸੋ ਮੇਰੇ ਮੇਰਾ ਮੈਂ ਜ਼ਿਆਦਾ ਗੱਲਾਂ ਨਹੀਂ ਕਰਨਾ ਚਾਹੁੰਦਾ। ਮੁੱਦਾ ਇਹੀ ਆ ਕਿ ਪੰਜਾਬ ਦੇ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ। ਪੰਜਾਬ ਦਾ ਕੱਲਾ ਕੱਲਾ ਯੂਥ, ਪੰਜਾਬ ਦਾ ਕੱਲਾ ਕੱਲਾ ਨੌਜਵਾਨ ਇਸ ਚੀਜ਼ 'ਤੇ ਧਿਆਨ ਦੇਵੇ ਕਿ ਆਪ ਦੀ ਰਾਖੀ ਆਪ ਕਰਨੀ ਪੈਣੀ ਤੁਹਾਨੂੰ, ਤੁਹਾਡਾ ਕਿਸੇ ਨੇ ਸਾਥ ਨਹੀਂ ਦੇਣਾ। ਹਾਂ, ਤੁਸੀਂ ਬਦਲ ਸਕਦੇ ਆ ਦੇਸ਼ ਦਾ ਸੰਵਿਧਾਨ ਵੀ ਬਦਲ ਸਕਦੇ ਆ, ਦੇਸ਼ ਦੇ ਲੋਕਾਂ ਨੂੰ ਵੀ ਬਦਲ ਸਕਦੇ ਆ ਔਰ ਸਰਕਾਰ ਨੂੰ ਵੀ ਬਦਲ ਸਕਦੇ ਆ। ਸੋ ਕਿਰਪਾ ਕਰਕੇ ਇਸ ਚੀਜ਼ 'ਤੇ ਧਿਆਨ ਦਿਓ। ਮੈਂ ਛੋਟੇ ਛੋਟੇ ਮੁੱਦੇ ਲੈ ਕੇ ਆਉਂਦਾ ਰਵਾਂਗਾ ਹਮੇਸ਼ਾ ਬਿੱਕਰ ਸਾਹਿਬ ਹੁਣਾਂ ਦੇ ਨਾਲ। ਤੇ ਮੇਰੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਆਖਰੀ ਮੁੱਦਾ ਸੀ। ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।